ਪੰਜਾਬ ਪੁਲਿਸ ਦੇ ਵੱਡੇ ਐਕਸ਼ਨ ਤੋਂ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ। ਆਧੁਨਿਕ ਹਥਿਆਰਾਂ ਸਣੇ ਪੰਜ ਮੁਲਜ਼ਮ ਕਾਬੂ ਕਰ ਲਏ ਗਏ ਨੇ, ਜਿਨ੍ਹਾਂ ਤੋਂ ਇੱਕ A K ਤਿੰਨ ਸੌ ਅੱਠ ਅਸਾਲਟ rifle ਸਣੇ ਕਈ ਹਥਿਆਰ ਬਰਾਮਦ ਕੀਤੇ ਗਏ ਨੇ। ਦੋ ਗਲੌਕ ਪਿਸਤੌਲ ਨੌਂ ਐਮ ਐਮ, ਚਾਰ ਮੈਗਜ਼ੀਨਾਂ ਤੇ ਨੱਬੇ ਕਾਰਤੂਸ ਬਰਾਮਦ ਹੋਏ ਨੇ। ਸਾਢੇ ਸੱਤ ਲੱਖ ਰੁਪਏ ਦੀ ਡਰੱਗ ਮਨੀ ਵੀ ਇਹਨਾਂ ਤੋਂ ਬਰਾਮਦ ਕੀਤੀ ਗਈ ਹੈ। ਇੱਕ ਕਾਰ ਤੇ ਤਿੰਨ ਮੋਬਾਈਲ ਵੀ ਜ਼ਬਤ ਕਰ ਲਏ ਗਏ ਨੇ। I S I ਦੇ ਨਾਲ ਸੰਬੰਧਿਤ ਫੜੇ ਗਏ ਇਹ ਮੁਲਜ਼ਮ ਨੇ। ਜੱਗੂ ਭਗਵਾਨਪੁਰੀਆ ਦੇ ਸਾਥੀ ਨਵ ਪੰਡੋਰੀ ਤੱਕ ਪਹੁੰਚਾਉਣੇ ਸੀ ਹਥਿਆਰ। ਅੰਮ੍ਰਿਤਸਰ ਦਿਹਾਤੀ ਪੁਲਿਸ ਤੇ ਕੇਂਦਰੀ ਏਜੰਸੀਆਂ ਦੇ ਵੱਲੋਂ ਇਹ ਸਾਂਝਾ ਆਪਰੇਸ਼ਨ ਚਲਾਇਆ ਗਿਆ ਤੇ ਇਸੇ ਦੌਰਾਨ ਹੀ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ। ਆ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜੋ ਕਿ ਵੱਡੇ ਪੱਧਰ ਤੇ ਇਹਨਾਂ ਤੋਂ ਅਸਲਾ, ਜੋ ਹਥਿਆਰ ਬਰਾਮਦ ਕੀਤੇ ਗਏ ਨੇ। ਆ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਜੋਬਨ ਜੋਬਨਜੀਤ ਸਿੰਘ ਉਰਫ ਜੋਬਨ ਵਾਸੀ ਪਿੰਡ ਰੰਗੜ, ਗੋਰਾ ਸਿੰਘ ਵਾਸੀ ਪਿੰਡ ਰੰਗੜ, ਸ਼ਹਿਨਸ਼ਾਹ ਉਰਫ ਚਾਲੂ ਵਾਸੀ ਰਸੂਲਪੁਰ ਕੱਲਰ ਅੰਮ੍ਰਿਤਸਰ, ਸਨੀ ਸਿੰਘ ਉਰਫ ਗਾਨਾ ਵਾਸੀ ਰਸੂਲਪੁਰ ਕੱਲਰ ਅੰਮ੍ਰਿਤਸਰ, ਜਸਪ੍ਰੀਤ ਸਿੰਘ ਉਰਫ ਮੋਟੂ ਵਾਸੀ ਮੁਗਲ ਮੰਗੜੀ ਜ਼ਿਲ੍ਹਾ ਰੂਪਨਗਰ। ਤਾਂ ਇਹ ਪੰਜ ਮੁਲਜ਼ਮ ਨੇ ਜਿਨ੍ਹਾਂ ਦੀ ਗ੍ਰਿਫਤਾਰੀ ਹੋਈ ਹੈ। ਵੱਡੇ ਪੱਧਰ ਤੇ ਇਹਨਾਂ ਤੋਂ ਅਸਲਾ ਵੀ ਬਰਾਮਦ ਕੀਤਾ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, ਅੰਮ੍ਰਿਤਸਰ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ, ਵੱਡੀ ਕਾਮਯਾਬੀ ਹਾਸਲ ਕੀਤੀ ਗਈ, ਆਧੁਨਿਕ ਹਥਿਆਰਾਂ ਸਣੇ ਪੰਜ ਮੁਲਜ਼ਮ ਕਾਬੂ ਕੀਤੇ ਗਏ ਨੇ। ਹੁਣ ਤੱਕ ਦੀ ਕੀ ਕੋਈ ਜਾਣਕਾਰੀ ਸਾਹਮਣੇ ਆਈ ਹੈ?
ਦੇਖੋ, ਬਿਲਕੁਲ ਪਰਮਿੰਦਰ, ਅੰਮ੍ਰਿਤਸਰ ਰੂਰਲ ਤੇ ਕਲੋਜ਼ ਕੋਆਰਡੀਨੇਸ਼ਨ ਸੈਂਟਰਲ ਏਜੰਸੀਆਂ ਦੀ ਮਦਦ ਨਾਲ ਇੱਕ ਵੱਡਾ ਕਹਿ ਸਕਦੇ ਹਾਂ ਕਿ ਨੈਕਸਸ ਬਸਟ ਕੀਤਾ ਗਿਆ, ਜਿਹਦੇ ਵਿੱਚ ਜਿਹੜੀ ਪਾਕਿਸਤਾਨ ਤੋਂ ਹੋ ਰਹੀ ਸੀ। ਔਰ ਇਹਦੇ ਵਿੱਚ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਜਿਹੜੀ ਰਿਕਵਰੀ ਹੋਈ ਹੈ ਆਟੋਮੈਟਿਕ ਪਿਸਟਲ, ਯਾਨੀ ਕਹਿ ਸਕਦੇ ਹਾਂ ਕਿ ਜਿਹੜੀ ਏਕੇ ਸਿਆਦਾ ਹੁੰਦੀ ਹੈ ਤਿੰਨ ਸੌ ਅੱਠ ਅਸੌਲਟ rifle, ਉਹਦੇ ਨਾਲ ਦੋ ਮੈਗਜ਼ੀਨ, ਦੋ ਗੋਲਕ ਪਿਸਟਲ ਨੌਂ ਐਮ ਐਮ ਦੀ ਔਰ ਚਾਰ ਮੈਗਜ਼ੀਨ, ਨੱਬੇ ਜਿੰਦਾ ਕਾਰਤੂਸ, ਏਕੇ rifle, ਦਸ ਜਿੰਦਾ ਕਾਰਤੂਸ ਨੌਂ ਐਮ ਐਮ ਦੇ ਤੇ ਸਾਢੇ ਸੱਤ ਲੱਖ ਡਰੱਗ ਮਨੀ ਦੇ ਨਾਲ ਕਾਰ ਤੇ ਮੋਬਾਈਲ ਫੋਨ ਰਿਕਵਰ ਕੀਤੇ ਨੇ ਗਏ। ਦੇਖੋ, ਇਹ ਜਿੰਨਾ ਵੀ ਜਿਹੜਾ ਅਸਲਾ ਹੈ, ਕਿਉਂਕਿ ਜਿਹੜੇ ਪੰਜ ਦੀ ਗ੍ਰਿਫਤਾਰੀ ਹੋਈ ਹੈ, ਜਿਹੜਾ ਤੁਸੀਂ ਵੀ ਜ਼ਿਕਰ ਕਰ ਰਹੇ ਹੋ, ਇਹਨਾਂ ਦੇ ਨਾਂ, ਇਹਨਾਂ ਦੇ ਜਿਹੜੇ ਇੱਥੇ ਦੇ, ਇਹ ਵੱਡਾ ਨੈਕਸਸ ਜਿਹੜਾ ਹੈ ਚੱਲ ਰਿਹਾ ਸੀਗਾ ਔਰ ਇਹਨਾਂ ਨੇ ਜੱਗੂ ਭਗਵਾਨਪੁਰੀਆ ਦਾ ਜਿਹੜਾ ਇੱਕ ਖਾਸ ਗੁਰਗਾ ਹੈ ਨਵ, ਉਹਨੂੰ ਇਹ ਦੇਣਾ ਸੀਗਾ ਔਰ ਪਾਕਿਸਤਾਨ ਤੋਂ ਇਹ ਖੇਪ ਆਈ ਸੀ ਔਰ ਇੱਕ ਵੱਡੀ ਕਹਿ ਸਕਦੇ ਕਿ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀਗੇ। ਬਲਕਿ ਪੰਜਾਬ ਹੀ ਨਹੀਂ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਨੇ, ਪੰਜਾਬ ਹੀ ਨਹੀਂ ਬਲਕਿ ਵੱਖ-ਵੱਖ ਥਾਵਾਂ ਤੇ ਇੱਕ ਦਹਿਸ਼ਤ ਮਚਾਉਣ ਦਾ ਔਰ ਟਾਰਗੇਟ ਕਿਲਿੰਗ, ਆਪਣੇ ਜਿਹੜੀ ਰਾਈਵਲ ਗੈਂਗ ਹੈ ਉਹਨਾਂ ਤੋਂ ਬਦਲਾ ਲੈਣ ਦੀ ਇਹ ਪੂਰੀ ਜਿਹੜੀ ਸਾਜ਼ਿਸ਼ ਹੈ ਉਹ ਘੜੀ ਗਈ ਸੀ। ਔਰ ਜਿਸ ਤੋਂ ਵਾਸਤੇ ਇਹਨਾਂ ਦੇ ਵਾਸਤੇ ਇਹ rifle, ਇਹਨਾਂ ਦੇ ਜਿਹੜੇ ਸੋਫਿਸਟੀਕੇਟਿਡ ਵੈਪਨ, ਨੌਂ ਐਮ ਐਮ ਦੀ ਗੋਲਕ ਪਿਸਟਲ, ਜਿੱਦਾਂ ਕਾਰਤੂਸ ਔਰ ਇਹਨਾਂ ਨੂੰ ਜਿਹੜੇ ਅੱਗੇ ਪੈਸੇ ਦੇਣੇ ਸੀ, ਯਾਨੀ ਕਿ ਲੌਜਿਸਟਿਕ ਚੀਜ਼ਾਂ ਦੇ ਨਾਲ ਨਾਲ ਜਿਹੜੀ ਫਾਈਨੈਂਸ਼ੀਅਲੀ ਇਹਨਾਂ ਨੂੰ ਮਦਦ ਕਰਨੀ ਸੀ ਅੱਗੇ ਇਹਨਾਂ ਦੇ ਜਿਹੜੇ ਐਸੋਸੀਏਟਸ ਹੈ ਉਹਨਾਂ ਦੇ ਵਾਸਤੇ ਇਹ ਪੈਸਾ ਆਇਆ ਸੀਗਾ। ਔਰ ਇਹਨਾਂ ਦੇ ਜਿਹੜੇ ਮੋਬਾਈਲਸ ਨੇ, ਇਹਨਾਂ ਦੇ ਮੋਬਾਈਲ ਤੋਂ ਜਦ ਖੋਲ ਕੇ ਸਾਰੀ ਪੁੱਛਗਿੱਛ ਕੀਤੀ ਗਈ ਔਰ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕਈ ਵੱਡੇ ਖੁਲਾਸੇ ਹੋਏ ਨੇ, ਕਿਉਂਕਿ ਇਹ ਜਿਹੜੀ ਇਨਫੋਰਮੇਸ਼ਨ ਸੀ, ਇਹ ਜੁਆਇੰਟ ਆਪਰੇਸ਼ਨ ਹੋਇਆ ਅੰਮ੍ਰਿਤਸਰ ਰੂਰਲ ਪੁਲਿਸ ਤੇ ਸੈਂਟਰਲ ਏਜੰਸੀਆਂ ਦਾ, ਕਿਉਂਕਿ ਇਹ ਇਨਫੋਰਮੇਸ਼ਨ ਜਿਹੜੀ ਸੀਗੀ ਪੱਕੀ ਇਨਫੋਰਮੇਸ਼ਨ ਸੀ ਕਿ ਪਾਕਿਸਤਾਨ ਤੋਂ, ਯਾਨੀ ਕਿ ਟਰਾਂਸ ਬਾਰਡਰ ਏਰੀਆ ਤੋਂ ਇਹ ਜ਼ਖੀਰਾ ਜਿਹੜਾ ਖੇਪ ਹੈ ਜਿਹੜੇ ਵੈਪਨਸ ਦੀ ਜਿਹੜਾ ਖੇਪ ਹੈ ਉਹ ਇੱਥੇ ਪਹੁੰਚ ਰਹੀ ਹੈ ਤੇ ਪੰਜਾਬ ਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਹੈ, ਜਿਹਦੇ ਕਰਕੇ ਇਹ ਪੂਰਾ ਅਸਲਾ ਜਿਹੜਾ ਹੈ ਔਰ ਇਹਦੇ ਵਿੱਚ ਇਹ ਲੋਕ ਸ਼ਾਮਿਲ ਨੇ। ਜੇਕਰ ਇਹਨਾਂ ਨੂੰ ਫੜਿਆ ਜਾਵੇ ਤਾਂ ਇਹ ਵੱਡਾ ਅਸਲਾ ਜਿਹੜਾ ਉਹ ਰਿਕਵਰ ਹੋ ਸਕਦਾ ਹੈ। ਯਾਨੀ ਕਹਿ ਸਕਦੇ ਕਿ ਆਉਣ ਵਾਲੇ ਸਮੇਂ 'ਚ ਇੱਕ ਵੱਡੀ ਵਾਰਦਾਤ ਪੰਜਾਬ ਦੇ ਵਿੱਚ ਹੋਣ ਵਾਲੀ ਸੀ, ਕਿਉਂਕਿ ਇੱਕ ਰਾਈਵਲ ਗੈਂਗ ਨੂੰ ਇੱਕ ਟਾਰਗੇਟ ਕਿਲਿੰਗ ਦੇ ਹਿਸਾਬ ਨਾਲ ਆਪਣੀ ਰਾਈਵਲ ਗੈਂਗ ਦੇ ਨਾਲ ਬਦਲਾ ਲੈਣ ਵਾਸਤੇ ਇਹ ਪੂਰੀ ਸਾਜ਼ਿਸ਼ ਘੜੀ ਗਈ ਸੀ, ਜਿਸ ਕਰਕੇ ਪੂਰੀ ਵਾਰਦਾਤ ਨੂੰ ਅੰਜਾਮ ਦੇਣ ਦੀ ਸਾਜ਼ਿਸ਼ ਜਿਹੜੀ ਉਹ ਘੜੀ ਜਾ ਰਹੀ ਸੀ ਔਰ ਇੱਕ ਵੱਡੀ ਵਾਰਦਾਤ ਅਸੀਂ ਕਹਿ ਸਕਦੇ ਹਾਂ। ਦੇਖੋ, ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜੇ ਆਟੋਮੈਟਿਕ ਪਿਸਟਲ, rifle, ਦੋ ਲੱਖ ਪਿਸਟਲ, ਪੈਸੇ, ਇਹ ਸਾਰੀ ਜਿਹੜੀ ਹੈਗੀ ਚੀਜ਼ਾਂ ਅੱਗੇ ਤੋਂ ਅੱਗੇ ਪਹੁੰਚਣੀ ਸੀ ਔਰ ਇਹ ਪੂਰਾ ਨੈਕਸਸ ਕਿਸ ਤਰ੍ਹਾਂ ਚੱਲ ਰਿਹਾ। ਦੇਖੋ ਪਰਮਿੰਦਰ, ਇੱਕ ਵੱਡਾ ਨੈਕਸਸ ਚੱਲ ਰਿਹਾ ਹੈ, ਇੱਕ ਵੱਡੇ ਪੱਧਰ ਤੇ ਰਾਈਵਲ ਗੈਂਗ ਤੇ ਬਦਲਾ ਲੈਣ ਦੀ ਜਿਹੜੀ ਸਾਜ਼ਿਸ਼ ਹੈ ਉਹ ਘੜੀ ਜਾ ਰਹੀ ਸੀ, ਲੇਕਿਨ ਪੁਲਿਸ ਵੱਲੋਂ ਸੈਂਟਰਲ ਏਜੰਸੀਆਂ ਦੀ ਮਦਦ ਨਾਲ ਇਹ ਨੈਕਸਸ ਜਿਹੜਾ ਬਸਟ ਕੀਤਾ ਹੈ ਤੇ ਇਹਨਾਂ ਦੀ ਪੁੱਛਗਿੱਛ ਹੋਰ ਵੀ ਨਾਂ ਸਾਹਮਣੇ ਆ ਰਹੇ ਹੈ, ਜਿਸ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਕੰਮ ਕਰ ਰਹੀ ਹੈ।
ਜੀ ਠੀਕ ਹੈ ਅਨਮੋਲ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਅੰਮ੍ਰਿਤਸਰ ਪੁਲਿਸ ਦੇ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ, ਆਧੁਨਿਕ ਹਥਿਆਰਾਂ ਸਣੇ ਪੰਜ ਮੁਲਜ਼ਮ ਕਾਬੂ ਕੀਤੇ ਗਏ। ਤੁਹਾਨੂੰ ਉਸੇ ਤਸਵੀਰਾਂ ਵਿਖਾ ਰਹੇ ਹਾਂ, ਆਧੁਨਿਕ ਹਥਿਆਰ, ਅਸਲਾ ਜੋ ਕਿ ਇਹਨਾਂ ਤੋਂ ਬਰਾਮਦ ਕੀਤਾ ਗਿਆ, ਜਿਸ ਦੇ ਵਿੱਚ A K ਤਿੰਨ ਸੌ ਅੱਠ ਅਸਾਲਟ rifle, ਇਸ ਤੋਂ ਇਲਾਵਾ ਹੋਰ ਕਈ ਹਥਿਆਰ ਨੇ। ਇਸ ਦੇ ਵਿੱਚ ਦੋ ਗਲੋਕ ਪਿਸਤੌਲ ਨੌ ਐਮ ਐਮ, ਚਾਰ ਮੈਗਜ਼ੀਨਾਂ ਤੇ ਨੱਬੇ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਤੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਇਹ ਫਰਾਕ ਦੇ ਵਿੱਚ ਸਨ, ਉਸ ਦੀ ਤਿਆਰੀ ਕੀਤੀ ਜਾ ਰਹੀ ਸੀ, ਪਰ ਇਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ। ਅੰਮ੍ਰਿਤਸਰ ਦਿਹਾਤੀ ਪੁਲਿਸ ਤੇ ਕੇਂਦਰੀ ਏਜੰਸੀਆਂ ਨੇ ਮਿਲ ਕੇ ਇਹ ਸਾਂਝਾ ਆਪਰੇਸ਼ਨ ਚਲਾਇਆ ਤੇ ਪੰਜ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ। ਇਹ ਵੀ ਵੱਡਾ ਖੁਲਾਸਾ ਹੋਇਆ ਕਿ ਜੱਗੂ ਭਗਵਾਨਪੁਰੀਆ ਦੇ ਸਾਥੀ ਨਵ ਪੰਡੋਰੀ ਤੱਕ ਹਥਿਆਰ ਪਹੁੰਚਾਏ ਜਾਣੇ ਸੀ।